ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭੋਮਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਸੇਵਕ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਵਿੱਚੋਂ ਦੋ ਤੋਕੜਾ ਗੱਭਣਾਂ ਚੈੱਕ ਪਾਸ ਤੁਹਾਨੂੰ ਦਿਖਾਵਾਂਗੇ ਤੇ ਇੱਕ ਬੱਚੇ ਤੋਂ ਬਿਨਾਂ ਹੀ ਤੁਹਾਨੂੰ ਦਿਖਾਉਣੀ ਹੈ। ਤੇ ਬਾਕੀ ਇਹ ਆ ਵੀ ਚੈੱਕ ਪਾਸ ਜਿਹੜੀਆਂ ਵਾ ਤੋਕੜਾ ਗੱਭਣਾਂ ਆਪਣੀਆਂ ਕਰਵਾ ਕੇ ਖੜਿਆ ਕਰੋ ਤੇ ਜਿਹੜੀਆਂ ਵਾ ਉਤਰਾਂ ਵਾ ਆਪਣੀ ਦੋ ਟਾਈਮ ਚਵਾਈ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ, ਤੁਸੀਂ ਸੁਣਾਓ, ਠੀਕ ਠਾਕ ਜੀ?
ਸਭ ਠੀਕ ਠਾਕ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਆਪਣਾ ਗੁਰਸੇਵਕ ਸਿੰਘ, ਪਿੰਡ ਭੋਮਾ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਹੈਗਾ ਜੀ ਉਨਾਸੀ ਸੱਤ ਤੇਤੀ ਚੁਤਾਲੀ ਅੱਠ ਇਕਤਾਲੀ।
ਹਾਂਜੀ। ਠੀਕ ਆ।
ਹਾਂਜੀ ਵੀਰ ਜੀ।
ਤੇ ਅੱਜ ਤੋਕੜਾ ਗੱਭਣਾਂ ਹੀ ਕਰਤੀਆਂ ਜੇ ਫਿਰ?
ਚਲੋ ਮਾਰੀ ਕਿਰਪਾ ਨਾਲ ਵੀਰ ਹੈ ਤੇ ਚਾਰ ਹੀ ਤੋਕੜਾ ਗੱਭਣਾਂ ਤੇ ਦੋ ਵੀਰ ਸਵੇਰੇ ਵੇਚਣ ਵਾਲੇ ਲੈ ਗਏ, ਉਹਦਾ ਚਾਰ ਪਾਉਣੀਆਂ ਸੀ।
ਅੱਛਾ। ਅੱਛਾ। ਅੱਛਾ।
ਬਾਹਰ ਵੀ ਡੰਗਰ ਲਏ ਆ, ਇੱਕ ਮਹੀਨਾ ਕੁ ਹੋਇਆ ਸੂਈ ਨੂੰ, ਉੱਚੇ ਬੱਚੇ ਵਾਲੀ ਮਾਸਾ ਵਿਆਹ ਡੱਬੇ ਰੰਗ ਦੀ ਉਹ ਵੀ ਲਈ ਆ, ਇੱਕ ਤੋਕੜ ਹੋਰ ਲਈ ਆ, ਇੱਕ ਤੋਕੜ ਗੱਭਣ ਵੀ ਲਈ ਆ।
ਅੱਛਾ। ਅੱਛਾ। ਅੱਛਾ।
ਕੋਈ ਭਰਾ ਉਹਨਾਂ ਬਾਰੇ ਪੁੱਛ ਸਕਦਾ ਸਾਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ, ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰ ਲਈਏ। ਬਾਕੀ ਚਲੋ ਕੱਦ ਕਾਠ ਚੰਗਾ ਆ ਇਹਦਾ, ਜਰਸੀ ਕ੍ਰੋਸ 'ਚ ਆ। ਤੇ ਥਣ ਇਹਦੇ ਆਪਾਂ ਦੇਖ ਸਕਦੇ ਆ, ਇੱਕੋ ਜਿਹੇ ਸਾਈਜ਼ ਦੇ ਥਣ ਆ ਜਿਹੜੇ ਤੇ ਪ੍ਰੋਪਰ ਹੱਥ 'ਚ ਆਉਣ ਵਾਲਾ ਥਣ ਆ। ਕਿੰਨੇ ਚਿਰ ਦੀ ਚੈੱਕ ਪਾਸ ਆ ਵੀਰ ਜੀ ਇਹ?
ਇਹ ਵੀਰ ਜੀ ਸਾਢੇ ਪੰਜਾਂ ਮਹੀਨੇ ਚੈੱਕ ਪਾਸ ਜੇ ਤੇ ਦੂਜਾ ਸੂਆ ਵੈੜ ਆ ਤੇ ਗਾੜੀ ਤੀਜੇ ਸੂਏ ਨੇ ਸੂਣਾ ਵਾ ਹੁਣ।
ਅੱਛਾ। ਠੀਕ ਆ। ਠੀਕ ਹੈ ਜੀ।
ਹਾਂਜੀ, ਤੇ ਕੱਦ ਕਾਠ ਪੂਰਾ ਫੁੱਲ ਆ, ਬਾਕੀ ਇਹ ਵੀ ਗਰਮੀਆਂ ਵਾਲਾ ਮਾਲ ਆ। ਇਹ ਤੇ ਹਰਪ੍ਰੀਤ ਵੀਰ ਜੀ ਤੁਹਾਨੂੰ ਪਤਾ ਇਹ ਕਮੇਟੀ ਆ, ਕਮੇਟੀ ਕਾਹਦੀ, ਕਮੇਟੀ ਤੋਂ ਤਾਂ ਦੀ ਗੱਲਬਾਤ ਹੈ, ਪੰਜਾਂ ਚਵਾਂ ਮਹੀਨਿਆਂ ਦੇ ਬਾਅਦ ਪੈਸੇ ਡਬਲ ਹੋਣ ਵਾਲਾ ਕੰਮ ਜੇ।
ਠੀਕ ਆ। ਹਾਂਜੀ।
ਤੇ ਬਾਕੀ ਇਹਦੀ ਵੀਰ ਜੀ ਫੈਂਟ ਬੜੀ ਆਉਂਦੀ ਜੇ।
ਠੀਕ ਆ। ਅੱਛਾ, ਦੁੱਧ ਕਿੰਨਾ ਉਤਰਾ ਇਹਦੇ ਕੋਲ?
ਹਾਂਜੀ ਹਾਂਜੀ, ਸੰਘਣੇ ਦੁੱਧ ਨੇ, ਦੁੱਧ ਇਹਦੇ ਵਿੱਚ ਸੱਤ ਕਿੱਲੋ ਜੇ ਇਸ ਟਾਈਮ ਤੇ।
ਅੱਛਾ, ਸੱਤ ਕਿੱਲੋ ਹੈਗਾ।
ਹਾਂਜੀ ਹਾਂਜੀ, ਚੋ ਕੇ ਵੀਰ ਜੀ ਖੜੇ ਕੋਈ ਵੀਰ ਭਰਾ।
ਤੇ ਸੱਜਰ ਨੇ ਕਿੰਨਾ ਕੱਢਿਆ ਦੁੱਧ?
ਸੱਜਰ ਵੀਰ ਜੀ ਮੈਂ ਕੀ ਦੱਸਣਾ, ਵੀਰ ਹੀ ਦੱਸਣਾ, ਵੱਡੇ ਕੱਦ ਕਾਠ ਵਾਲੀ ਆ।
ਹਾਂਜੀ।
ਆਪਾਂ ਚੌਵੀ ਪੰਜੀ ਕਿਲੋ ਨਾ ਕਹੀਏ, ਕੱਖ ਨਾ ਕਰੋ ਸਤਾਰਾਂ ਅਠਾਰਾਂ ਕਿਲੋ ਪਾਇਆ ਹੋਊਗਾ ਨਾ ਇਹਨੇ।
ਠੀਕ ਹੈ ਜੀ।
ਹਾਂਜੀ, ਤੋਰੀ ਵੀਰ
ਤੋਰ ਦੋ ਫਿਰ ਇੱਕ ਵਾਰੀ ਇਹਨੂੰ। ਬਾਕੀ ਚਲੋ ਇਹ ਆ ਵੀ ਹੁਣ ਇਹਨੇ ਜੇ ਚਾਹ ਪਾਣੀ ਦਾ ਇਹਨੇ ਵਧੀਆ ਸਾਰੀ ਜਾਣਾ ਵਾ। ਤੇ ਗਾਂ ਫੇਰ ਸੂਣ ਵਾਲੀ ਹੈ।
ਐਨ ਲੰਮੀ ਤੋਰ ਦੋ।
ਹਵਾਨਾ ਥੋੜਾ ਗਾਂਹ ਨੂੰ ਰੱਖਦੀ ਆ।
ਬਾਬਾ ਜੀ ਕਰਦੇ ਮਾੜੀ ਵੀਡੀਓ ਬਣਾਉਂਦੇ, ਕਰਦਾ ਤੁਹਾਨੂੰ ਫੋਨ ਮੈਂ ਕਰਦਾ ਜੀ। ਹਾਂਜੀ, ਵੀਡੀਓ ਬਣਦੀ ਮਾੜੀ ਕਰਦਾ ਫਿਰ ਤੁਹਾਨੂੰ।
ਹਵਾਨਾ ਜਿਹੜਾ ਇਹਦਾ ਦੇਖ ਸਕਦੇ ਲਾਗੇ ਦਾ।
ਬਾਕੀ ਥਣ ਬਹੁਤ ਸਪੈਸ਼ਲ ਲੱਗਾ ਵਾ, ਬਾਕੀ ਵਾਲ ਢਿੱਲਾਂ ਬੜੀਆਂ ਵੱਧਣਾ ਬੜੀਆਂ।
ਠੀਕ ਹੈ। ਹਾਂਜੀ।
ਸਤਾਰਾਂ ਅਠਾਰਾਂ ਕਿਲੋ ਦੁੱਧ ਪਾਇਆ ਵੀਰ ਜੀ ਨੇ ਸੱਜਰ ਨੇ।
ਠੀਕ ਆ।
ਹਾਂਜੀ, ਮੁੱਲ ਵੀਰ ਜੀ ਵੇਖੋ, ਵੱਛੀ ਸੋਹਣ ਪੁਣਾ ਬੜਾ ਸਿੱਧੀ ਜਿਹੀ ਗਾਡਰ ਵਾਂਗੂ।
ਤੇ ਇਹਦਾ ਮੁੱਲ ਫਿਰ?
ਬਾਕੀ ਤੁਹਾਨੂੰ ਤੋਕੜ ਗੱਭਣ ਡੰਗਰ ਲੱਭਦਾ ਬੜਾ ਘੱਟ ਜੇ, ਬੜਾ ਬਿਰਲਾ ਮਹਿੰਗਾ ਇੱਕ ਡੰਗਰ ਤੇ ਕਿੰਨੇ ਕਿੰਨੇ ਪੈਸੇ ਖਰਚਣੇ ਪੈਂਦੇ ਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ
ਮੁੱਲ ਕਰੋ ਵੱਛੀ ਵੀਰ ਜੀ ਪੈਂਤੀ ਦੀ ਵੇਚ ਸਕਦੀ ਆ, ਪਰ ਇਹ ਜਿਹੜਾ ਆਪਣਾ ਹਾਂ ਨਾ ਦੇਣੀ ਨਾ ਹੁਣ ਤੇਤੀ ਹਜ਼ਾਰ ਦੇਣੀ ਆ।
ਹਾਂਜੀ। ਤੇਤੀ ਹਜ਼ਾਰ ਦੀ।
ਹਾਂਜੀ, ਛੋਟ ਛੱਪੇ ਵਾਲੇ ਕੰਮ ਜੀ ਵੀਰ ਜੀ, ਇਹ 'ਚੋਂ ਕੋਈ ਵੀਰ ਬਹੁਤਾ ਨਾ ਸੌਦੇ ਵਾਲਾ ਕੰਮ ਕਰੇ, ਥੋੜਾ ਮਾਰਜਨ ਰੱਖ ਰੇਟ ਪਾਏ ਆ ਵੀਰ ਜੀ।
ਚਲੋ ਮਾਨਤਾਨ ਤੇ ਹੋ ਹੀ ਜਾਂਦਾ ਇਹ ਮੌਕੇ ਤੇ।
ਹਾਂ ਨਾ ਬੱਤੀ ਹਜ਼ਾਰ ਦੀ ਦੇਣੀ ਆ, ਉਹ 'ਚ ਦੋ ਸੌ ਰੁਪਇਆ ਛੋਟ ਹੀ ਕਰਨੀ ਜੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਵੀਰ ਜੀ, ਥਾਂ ਤੁਹਾਨੂੰ ਓਕੇ ਵੀਰ ਜੀ।
ਤੇ ਉਸ ਤਰ੍ਹਾਂ ਥਾਂ ਤੁਹਾਨੂੰ ਓਕੇ ਸਾਰੀਆਂ ਦੇ? ਠੀਕ ਹੈ ਜੀ। ਤੇ ਆਹ ਜਿਹੜੀ,
ਇਹ ਕੱਲੀ ਤੋਕੜ ਜੀ ਵੀਰ ਜੀ, ਇਹਦੇ ਕੋਲ ਵੀਰ ਜੀ ਅੱਜ ਹੀਟ ਚ ਆ ਗਈ ਆ ਵੇਖੋ, ਤੇ ਇਹਦੇ ਕੋਲ ਦੁੱਧ ਹੈਗਾ ਸਾਢੇ ਚਾਰ ਕਿਲੋ, ਹੁਣ ਆਪਾਂ ਚਾਰ ਹੀ ਮੰਨੀਏ।
ਅੱਛਾ, ਇਹ ਇਕੱਲੀ ਤੋਕੜੀ ਆ। ਹਾਂਜੀ ਹਾਂਜੀ।
ਤੇ ਕੋਈ ਵੀਰ ਭਰਾ ਕਰੂ ਸੌਦਾ ਤੇ ਜਾ ਕੇ ਟੀਕਾ ਭਰਾ ਲੇ ਤੇ ਗਾੜੀ ਕਿਸਮਤ ਦੇ ਨਿਕਲ ਹੋਵੇ।
ਅੱਛਾ,
ਬਾਕੀ ਇਹ ਵੀ ਵੀਰ ਜੀ ਦੂਜਾ ਸੂਆ ਬੈੜ ਆ, ਵੇਖਣ ਨੂੰ ਪੁਰਾਣੀ ਜਾਪਦੀ ਆ।
ਠੀਕ ਠੀਕ ਆ।
ਹਾਂਜੀ, ਥਾਂ ਤੁਹਾਨੂੰ ਬੜਾ ਚੰਗਾ ਲੱਗਾ ਵੀਰ ਜੀ ਇਹਦੇ ਤੋਂ ਵੀ।
ਤੋਰ ਦੋ ਹੁਣ। ਚਲੋ ਕਿਸੇ ਵੀਰ ਨੇ ਚਾਹ ਪਾਣੀ ਦਾ ਜਿਹਨੇ ਸਾਰਨਾ ਵਾ ਉਹਦੇ ਲਈ ਚੰਗੀ ਆ, ਹੀਟ ਚ ਆਈ ਆ ਉਸ ਤਰ੍ਹਾਂ ਇਹ।
ਮੁੱਲ ਹੀ ਵੀਰ ਜੀ ਆਪਾਂ ਨਿਗਾਹ ਕਰਨਾ ਤੇ
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਨਿਗਾਹ ਜਾ, ਜਿਹੜਾ ਕੋਈ ਵੀਰ ਭਰਾ ਦੋ ਕਿਲੋ ਦੁੱਧ ਵੀ ਲੈਂਦਾ ਨਾ, ਉਹ ਮਹੀਨੇ ਪੈਸੇ ਪੂਰੇ ਕਰਨ ਵਾਲਾ ਕੰਮ ਕਰ ਦੇਣਾ ਇਹਦਾ।
ਹਾਂਜੀ,
ਇਹ ਵੀਰ ਜੀ ਹਾਂ ਨੇ ਅੱਠ ਹਜ਼ਾਰ ਹੀ ਦੇ ਦੇਣੀ ਆ।
ਠੀਕ ਆ। ਸੱਤ ਦੀ ਦੇ ਦਈਏ।
ਕੋਈ ਵੀਰ ਫਿਰ ਸਾਢੇ ਛੇ ਵਾਲਿਆਂ ਦਾ ਫੋਨ ਲਾਵੇ।
ਅੱਛਾ,
ਹਾਂਜੀ, ਸੱਤ ਦੀ ਦੇਣੀ ਆ।
ਠੀਕ ਆ।
ਹਾਂਜੀ,
ਤੇ ਆਹ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਵੀਰ ਜੀ ਸਾਢੇ ਤਿੰਨ ਮਹੀਨੇ ਚੈੱਕ ਪਾਸ ਜੇ ਤੇ ਦੰਦੋਂ ਚ ਛਿੱਗੀ ਆ, ਪਹਿਲਾ ਸੂਆ ਵੱਛੀ ਆ।
ਅੱਛਾ
ਇਹਦੀ ਵੀਰ ਜੀ ਹੱਥ ਜੋੜ ਕੇ ਇੱਕ ਬੇਨਤੀ ਕਰਦੇ ਆ ਆਪਾਂ, ਇਹ ਲਈ ਆਪਾਂ ਘਰ ਦੇ ਵਿੱਚੋਂ ਤੇ ਘਰ ਵਾਲੇ ਘਰੋਂ ਬਾਹਰ ਨਹੀਂ ਕੱਢੀ, ਇਹ ਥੋੜਾ ਡਰਦੀ ਏਦਾਂ ਭਾਵੇਂ ਕੈਮਰਾ ਸਾਹਮਣੇ ਡਰੇ, ਪਰ ਇਹ ਵੀ ਜੇ ਕੋਈ ਵੀਰ ਸੌਦਾ ਕਰਨ ਸਾਡੇ ਨਾਲ ਉਹਨੂੰ ਬਹਿ ਕੇ ਫੱਟੀ ਤੇ ਚਵਾਵਾਂਗੇ, ਕੋਈ ਗੱਲ ਨਹੀਂ ਆ।
ਅੱਛਾ। ਹਾਂਜੀ। ਅੱਛਾ, ਠੀਕ ਹੈ ਜੀ।
ਹਾਂਜੀ, ਤੇ ਕਿਸੇ ਦੇ ਘਰ ਜਾ ਕੇ ਦਿਹਾੜੀ ਦਿਲ ਵੀ ਨਹੀਂ ਸਕਦੀ, ਕਿਉਂਕਿ ਆਪਣੇ ਤਿੰਨ ਦਿਨ ਗਿਆ ਸੀ ਪਹਿਲੋਂ ਆ ਕੇ ਤੇ ਪੱਠੇ ਵੀ ਨਹੀਂ ਵਿਚਾਰੀ ਖਾਦੇ। ਕਿਉਂ ਗੱਲ ਕਰਨੀ ਸੱਚੀ ਆਪਾਂ ਕਰਨੀ ਆ।
ਅੱਛਾ। ਹਾਂਜੀ
ਕੋਈ ਵੀਰ ਹੌਸਲੇ ਵਾਲਾ ਫੋਨ ਲਾਵੇ, ਇਹ ਨਾ ਜਾ ਕੇ ਆਖੇ ਵੀ ਯਾਰ ਇਦਾਂ ਕਰਨੀ ਇਦਾਂ ਕਰਨ ਡਈ ਆ।
ਹਾਂਜੀ।
ਆਪਾਂ ਹੁਣ ਇਸ ਟਾਈਮ ਆਪਣੇ ਕੋਲ ਛੇ ਕਿਲੋ ਦੁੱਧ ਬਣਾ ਕੇ ਦਵਾਂਗੇ ਤੇ ਸਾਢੇ ਤਿੰਨ ਮਹੀਨੇ ਚੈੱਕ ਪਾਸ ਕਰਾ ਕੇ ਦਵਾਂਗੇ।
ਅੱਛਾ,
ਹੋ ਸਕਦਾ ਦਿਲ ਲਾ ਵੀ ਜਾਵੇ, ਕੋਈ ਗੱਲ ਨਹੀਂ ਏਡੀ, ਪਰ ਆਪਾਂ ਤਾਂ ਕਹਿੰਦੇ ਆ ਵੀ ਕਿਸੇ ਟਾਈਮ ਡੰਗਰ ਜਿਹੜਾ ਘਰੋਂ ਨਹੀਂ ਨਿਕਲਿਆ ਹੁੰਦਾ ਉਹ ਮਤਲਬ ਦਿਲ ਨਹੀਂ ਲਾਉਂਦਾ ਕਿਸੇ ਟਾਈਮ।
ਠੀਕ ਹੈ। ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਦਾ।
ਬਾਕੀ ਚਮਕ ਵਾਲੀ ਵੱਛੀ ਵੀਰ ਜੀ ਬੜੀ ਆ,
ਚਲੋ ਖੋਲੋ ਹਾਂ, ਤੋਰ ਦਈਏ।
ਖੋਲੀ ਭਰਾ, ਚਮਕ ਬੜੀ ਵੀਰ ਜੀ ਵੱਛੀ ਤੇ।
ਛੇ ਕਿਲੋ ਦੁੱਧ ਹੁਣ ਤਰ੍ਹਾਂ ਕਹਿੰਦੇ ਵੀ ਹੈਗਾ ਇਹਦੇ ਕੋਲ।
ਹਾਂਜੀ ਹਾਂਜੀ, ਚੱਲ ਪੁੱਤ ਏਦਾਂ ਵੇਰਦੀ ਵੀਰ ਜੀ ਮਾੜਾ ਜਿਹਾ, ਡਰਦੀ ਬੜਾ ਕਮਾਲਾ,
ਲੈ ਜਾ, ਬੰਦ ਕੋਈ ਨਹੀਂ।
ਘਰੋਂ ਨਹੀਂ ਕਿਸੇ ਨੇ ਕੱਢੀ ਵੀਰ ਜੀ ਬਾਹਰ।
ਚਲੋ ਇਹ ਆ ਵੀ ਕਿਸੇ ਵੀਰ ਨਾਲ ਜਿਹਨੇ ਚਾਹ ਪਾਣੀ ਲਈ ਖੜਨੀ ਆ ਤੇ ਗਾਂ ਵੀ ਸੂਣ ਵਾਲੀ ਆ।
ਬਾਕੀ ਵੱਛੀ ਵੀਰ ਜੀ ਚਮਕ ਵਾਲੀ ਸੋਹਣੀ ਸੁਨੱਖੀ।
ਤੇ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਤੇ
ਸੋਹਣ ਬਣਾ ਵੀਰ ਜੀ ਵੱਛੀ ਦੇ ਬੜਾ, ਵੱਛੀ ਚਮਕ ਵਾਲੀ ਆ। ਅਜੇ ਹੁਣ ਪੱਠੇ ਪੁੱਠੇ ਪਾਉਣੇ, ਡੰਗਰ ਭੁੱਖੇ ਆ, ਤਦ ਤੱਕ ਥੋੜਾ ਰੋਹ ਮਰਿਆ ਵਾ ਤੇ ਆਪਾਂ ਨਵਾਏ ਧਵਾਏ ਵੀ ਨਹੀਂ ਆਪਾਂ ਐਵੇਂ ਆਖੀਏ।
ਹਾਂਜੀ, ਠੀਕ ਆ। ਤੇ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਵੇਖੋ, ਇਹ ਵੱਛੀ ਤਿਆਰ ਹੋਈ, ਆਪਾਂ ਜ਼ਿਆਦਾ ਨਹੀਂ ਕਹਿੰਦੇ, ਪੰਤਾਲੀ ਹਜ਼ਾਰ ਦੀ ਵੱਛੀ ਕਿਤੇ ਮਰਜ਼ੀ ਵੇਚ ਦਿਓ।
ਹਾਂਜੀ,
ਹੁਣ ਵੀਰ ਜੀ ਤੀਹ ਹਜ਼ਾਰ ਦੀ ਦੇ ਦਈਏ।
ਘਰ ਦੀ ਥੋੜੀ ਬਹੁਤੀ ਛੋਟ ਹੋਰ ਦੋ ਹਜ਼ਾਰ ਛੱਡ ਦਈਏ।
ਦੱਸੋ ਸਰਦਾਰ ਸਾਹਿਬ, ਕੋਈ ਨਹੀਂ ਜਿੱਦਾਂ ਤੁਸੀਂ ਇਹਦੇ ਵਿੱਚੋਂ ਦੋ ਸੌ ਰੁਪਏ ਛੋਟ ਵੀਰ ਜੀ ਕਰਾਂਗੇ।
ਅੱਛਾ,
ਬਾਕੀ ਕੋਈ ਵੀਰ ਆਵੇ ਇੱਥੇ ਆ ਕੇ ਦੋ ਟਾਈਮ ਚਵਾਈ ਕਰੇ, ਤਸੱਲੀ ਕਰੇ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।
ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ। ਤੇ ਉਤਰਾ ਚੈੱਕ ਪਾਸ ਕਿੰਨੇ ਕੁ ਦਿਨਾਂ 'ਚ ਕੋਈ ਕਰਵਾ ਲੇ?
ਇਹ ਵੀਰ ਜੀ ਦਸ ਦਿਨਾਂ ਸਾਡੀ ਗਰੰਟੀ ਆ।
ਅੱਛਾ, ਦਸ ਦਿਨਾਂ ਦੇ ਵਿੱਚ।
ਇਹ ਵੀਡੀਓ ਰਿਕਾਰਡ ਕਰ ਲਿਓ ਕੋਈ, ਦਸ ਦਿਨਾਂ ਚੈੱਕ ਪਾਸ ਕਰਾ ਕੇ ਸਾਨੂੰ ਫੋਨ ਕਰ ਦੇ, ਜਦੋਂ ਚੈੱਕ ਕਰਾਉਣ ਵੀਡੀਓ ਬਣਾ ਦੇਣ ਨਾਲ ਹੀ।
ਬਾਅਦ 'ਚ ਫਿਰ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।